ਅੰਮ੍ਰਿਤਸਰ ਦੇ ਬਹੁਤ ਹੀ ਵਿਅਸਤ ਮਾਹਨ ਸਿੰਘ ਗੇਟ ਚੌਂਕ, ਜਿੱਥੇ ਟਰੈਫਿਕ ਸਿਗਨਲ ਜ਼ਿਆਦਾਤਰ ਬੰਦ ਹੀ ਰਹਿੰਦੇ ਹਨ, Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਕਈ ਵਾਰ ਇਹਨਾਂ ਬੰਦ ਪਈਆਂ ਲਾਈਟਸ ਬਾਰੇ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਪਰ ਅੱਜ ਤੱਕ ਇਹਨਾਂ ਦਾ ਕੋਈ ਵੀ ਪਰਮਾਨੈਂਟ ਹੱਲ ਨਹੀਂ ਕੀਤਾ ਗਿਆ। ਵੱਡੀ ਕਮੀ ਇੱਥੇ ਇਹ ਵੀ ਦੇਖਣ ਵਿੱਚ ਆਈ ਕਿ ਇਸ ਚੌਂਕ ਵਿੱਚ ਕੋਈ ਵੀ ਟ੍ਰੈਫਿਕ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਸੀ ਜੋ ਕਿ ਟ੍ਰੈਫਿਕ ਨੂੰ ਕੰਟਰੋਲ ਕਰੇ। ਇੱਥੇ ਬੱਸ ਸਟੈਂਡ ਨਜ਼ਦੀਕ ਹੀ ਹੈ, ਸੋ ਹੈਵੀ ਟ੍ਰੈਫਿਕ ਵੀ ਇੱਥੋਂ ਨਿਕਲਦੀ ਹੈ। ਵਾਹਨ ਚਾਲਕ ਕਾਹਲੀ ਵਿੱਚ ਇੱਥੋਂ ਨਿਕਲਦੇ ਹਨ, ਜਿਸ ਕਾਰਨ ਐਕਸੀਡੈਂਟ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਰਾਹਗੀਰਾਂ ਨੇ ਅਪੀਲ ਕੀਤੀ ਕਿ ਸੰਬੰਧਿਤ ਵਿਭਾਗ ਨੂੰ ਇਸ ਚੌਂਕ ਦੇ ਟ੍ਰੈਫਿਕ ਸਿਗਨਲ ਠੀਕ ਕਰਵਾਏ ਜਾਣ, ਕਿਉਂਕਿ ਇੱਥੋਂ ਸੰਗਤ ਸ੍ਰੀ ਹਰਿਮੰਦਰ ਸਾਹਿਬ ਅਤੇ ਸ਼ਹੀਦਾਂ ਸਾਹਿਬ ਨੂੰ ਜਾਂਦੀ ਹੈ। ਉਹਨਾਂ ਕਿਹਾ ਕਿ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਤਾਇਨਾਤੀ ਵੀ ਕੀਤੀ ਜਾਵੇ ਤਾਂ ਜੋ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ।
ਸਰ, ਅਸੀਂ ਇਸ ਟਾਈਮ ਤੇ ਮਾਹਨ ਸਿੰਘ ਗੇਟ ਚੌਂਕ 'ਚ ਖੜ੍ਹੇ ਹਾਂ, ਜੋ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈਗਾ ਵਾ। ਤੇ ਸਰ, ਤੁਸੀਂ ਇਸ ਟਾਈਮ ਤੇ ਦੇਖ ਸਕਦੇ ਹੋ ਕਿ ਸਮਾਂ ਇਸ ਵੇਲੇ 3 ਕੁ ਵਜੇ ਵੱਜੇ ਹੋਏ ਨੇ, ਪਰ ਇੱਥੇ ਟ੍ਰੈਫਿਕ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ। ਜਿਹੜੀ ਰੈੱਡ ਲਾਈਟਾਂ ਜਿਹੜੀਆਂ ਇੱਥੇ ਲੱਗਦੀਆਂ ਜੰਪ ਹੋਣ ਵਾਸਤੇ, ਰੈੱਡ ਲਾਈਟਾਂ ਬਿਲਕੁਲ ਬੰਦ ਪਈਆਂ। ਤੇ ਅਸੀਂ Fastway ਦੇ ਧੰਨਵਾਦੀ ਬਹੁਤ ਆ ਕਿ ਇੱਥੇ ਨਿਊਜ਼ਾਂ ਬਹੁਤ ਲਗਾਉਂਦੇ ਨੇ, ਰੈੱਡ ਲਾਈਟਾਂ ਨਿਊਜ਼ਾਂ ਬਹੁਤ ਵਾਰੀ ਲਾ ਚੁੱਕੇ ਆ, ਪਰ ਪ੍ਰਸ਼ਾਸਨ ਦੇ ਕੰਨ ਦੇ ਵਿੱਚ ਜੂੰ ਨਹੀਂ ਸਰਕਦੀ। ਤੁਸੀਂ ਦੇਖੋ ਕਿ ਬਾਹਰੋਂ ਦੂਰ ਦਰਾਜੇ ਤੋਂ ਸੰਗਤਾਂ ਵੀ ਇੱਥੇ ਬਹੁਤ ਆਉਂਦੀਆਂ ਨੇ ਤੇ ਸੰਗਤਾਂ ਨੂੰ ਇਹੋ ਜਿਹੀ ਟ੍ਰੈਫਿਕ ਦੀ ਪਰੇਸ਼ਾਨੀ ਕਰਨੀ ਪੈਂਦੀ, ਜਦੋਂ ਟਰੱਕ ਵਗੈਰਾ ਆ ਗਏ, ਬੱਸਿਸ ਹੋ ਗਈਆਂ ਤੇ ਹੈਵੀ ਵਹੀਕਲ ਹੈ, ਕਿਉਂਕਿ ਬੱਸ ਅੱਡਾ ਕੋਲ ਹੋਣ ਦੇ ਕਾਰਨ ਇੱਥੇ ਟ੍ਰੈਫਿਕ ਦੀ ਸਮੱਸਿਆ ਹਰ ਟਾਈਮ ਤੇ ਬਣੀ ਰਹਿੰਦੀ ਹੈ। ਰੈੱਡ ਲਾਈਟ ਨਾ ਹੋਣ ਕਾਰਨ ਪੈਦਲ ਯਾਤਰੀਆਂ ਨੂੰ ਵੀ ਲੰਘਣ ਲੱਗੇ ਦਿੱਕਤ ਹੁੰਦੀ ਹੈ ਤੇ ਆਵਾਜਾਈ ਜਿਹੜੇ ਸਕੂਟਰ ਸਾਈਕਲ ਤੇ ਹੁੰਦੇ ਆ, ਉਹ ਕਿਸੇ ਟਾਈਮ ਤੇ ਬੱਸ ਦੇ ਨਾਲ ਟੱਕਰ ਦੇ ਨਾਲ ਉਹ ਘਾਇਲ ਵੀ ਹੋ ਚੁੱਕੇ ਨੇ। ਸਰ, ਇੱਥੇ ਪੁਲਿਸ ਕਰਮਚਾਰੀ ਸਿਰਫ ਕਦੀ ਇੱਥੇ ਨਜ਼ਰ ਨਹੀਂ ਆਏ ਦੇ। ਹੁਣ ਵੀ ਇਸ ਟਾਈਮ ਤੇ ਤੁਹਾਨੂੰ ਦੱਸ ਰਹੇ ਹਾਂ ਕਿ 3 ਵਜੇ ਹੋਏ ਆ, ਤੁਸੀਂ ਮੁਲਾਜ਼ਮ ਦੇਖ ਲਓ, ਕੋਈ ਨਹੀਂ ਹੈਗਾ। ਅਗਰ ਲਾਈਟਾਂ ਬੰਦ ਹੈਗੀਆਂ, ਇੱਥੇ ਮੁਲਾਜ਼ਮ ਨੂੰ ਮੈਨੂਅਲੀ ਇੱਥੇ ਆ ਕੇ ਇਹਨੂੰ ਡੀਲ ਕਰਨਾ ਚਾਹੀਦਾ ਕਿ ਇਹਨੂੰ ਲੀਡ ਕਿਸ ਤਰ੍ਹਾਂ ਕਰਨਾ ਵਾ, ਪਰ ਇੱਥੇ ਜਿਹੜਾ ਪੁਲਿਸ ਮੁਲਾਜ਼ਮ ਇੱਥੇ ਕੋਈ ਵੀ ਇਸ ਟਾਈਮ ਤੇ ਮੌਜੂਦ ਨਹੀਂ ਹੈ। ਪੁਲਿਸ ਮੁਲਾਜ਼ਮ ਸਿਰਫ ਚਲਾਨ ਉਹਨਾਂ ਦੇ ਕੱਟਣ ਵਾਸਤੇ ਆਉਂਦੇ ਨੇ। ਉਹ ਦੇਖਦੇ ਨੇ PB 13 ਗੱਡੀ ਆਈ ਹੈ, PB 46 ਆਈ ਹੈ ਜਾਂ ਬਾਹਰੋਂ ਕੋਈ ਜੰਮੂ ਦੂਰ ਦਰਾਜੇ ਤੋਂ। ਉਹ ਕਿਉਂ ਡੱਕਦੇ ਨੇ ਉਹਨਾਂ ਨੂੰ? ਕਿਉਂਕਿ ਉੱਥੇ ਉਹਨਾਂ ਦੀ ਦਿਹਾੜੀ ਬਣਨੀ ਹੁੰਦੀ ਹੈ। ਤੇ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੇ ਆਪਣੇ ਡਿਊਟੀ ਤੋਂ ਕੁਤਾਹੀ ਕਰਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਤਾਂ ਜੋ ਉਹਨਾਂ ਨੂੰ ਵੀ ਅਕਲ ਆਵੇ ਕਿ ਕਿਸ ਤਰ੍ਹਾਂ ਕੰਮ ਕਰਨਾ ਵਾ। ਸਰ ਦੇਖੋ, ਇਹ ਜਿਹੜਾ ਡਿਪਾਰਟਮੈਂਟ ਹੈਗਾ ਕਾਰਪੋਰੇਸ਼ਨ ਦੇ ਅੰਦਰ ਆਉਂਦਾ ਲਾਈਟਾਂ, ਪਰ ਲਾਈਟਾਂ ਨੂੰ ਲੀਡ ਕਰਨ ਵਾਸਤੇ ਸਾਡੀ ਪੁਲਿਸ ਪ੍ਰਸ਼ਾਸਨ ਇਹਨੂੰ ਜੰਪ, ਅਗਰ ਲਾਈਟਾਂ ਆਪਾਂ ਕਰਦੇ ਆ ਜੰਪ ਤੇ ਪੁਲਿਸ ਪ੍ਰਸ਼ਾਸਨ ਦੇਖਦੀ ਹੈ, ਤੇ ਅਸੀਂ ਕਹਾਂਗੇ ਪੁਲਿਸ ਪ੍ਰਸ਼ਾਸਨ ਆਪਣੇ ਮਾਧਿਅਮ ਦੇ ਰਾਹੀਂ ਵੀ ਕਾਰਪੋਰੇਸ਼ਨ ਵੀ ਇਹਨੂੰ ਸਖਤੀ ਦੇ ਨਾਲ ਕਵੇ ਕਿ ਰੈੱਡ ਲਾਈਟਾਂ ਜਿਹੜੀਆਂ ਔਨ ਹੋਣੀ ਚਾਹੀਦੀਆਂ, ਜਿਹਦੇ ਨਾਲ ਸਮੱਸਿਆ ਜਿਹੜੀ ਹੈ ਟ੍ਰੈਫਿਕ ਦੀ ਉਲਝ ਜਾਂਦੀਆਂ, ਉਹ ਨਾ ਹੋ ਸਕਣ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫਿਰ ਪੁੱਜੀ ਹੈ ਅੰਮ੍ਰਿਤਸਰ ਦੇ ਮਾਹਨ ਸਿੰਘ ਗੇਟ ਚੌਂਕ ਵਿਖੇ, ਜੋ ਕਿ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ। ਔਰ ਤੁਸੀਂ ਦੇਖ ਸਕਦੇ ਹੋ ਹਾਲਾਤ ਉਹੀ ਨੇ। ਪਹਿਲਾਂ ਵੀ ਤਿੰਨ ਚਾਰ ਵਾਰ ਇੱਥੋਂ ਦੀਆਂ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਨੇ। ਜਿਹੜੇ ਇੱਥੋਂ ਦੇ ਟਰੈਫਿਕ ਸਿਗਨਲ ਨੇ ਬੰਦ ਪਏ ਨੇ ਔਰ ਮੇਨ ਚੌਕ ਪੈ ਜਾਂਦਾ ਹੈ, ਇੱਥੋਂ ਬੱਸਾਂ ਵੀ ਨਿਕਲਦੀਆਂ ਨੇ, ਬੱਸ ਸਟੈਂਡ ਨਜ਼ਦੀਕ ਹੈ, ਹੈਵੀ ਵਹੀਕਲਸ ਨਿਕਲਦੇ ਨੇ ਔਰ ਸ਼੍ਰੀ ਹਰਿਮੰਦਰ ਸਾਹਿਬ ਜਾਣ ਵਾਲੀਆਂ ਸੰਗਤਾਂ ਵੀ ਇੱਥੋਂ ਕਾਫੀ ਨਿਕਲਦੀਆਂ ਨੇ। ਔਰ ਇਸ ਸਮਝ ਲਓ ਕਿ ਇਸ ਚੌਂਕ ਵਿੱਚ ਕਾਫੀ ਟਰੈਫਿਕ ਦਾ ਆਵਾਗਮਨ ਰਹਿੰਦਾ ਹੈ, ਲੇਕਿਨ ਦੇਖਣ 'ਚ ਆਇਆ ਕਿ ਇੱਥੇ ਪੁਲਿਸ ਕਰਮਚਾਰੀ ਕੋਈ ਵੀ ਆਪਣੀ ਡਿਊਟੀ ਤੇ ਤੈਨਾਤ ਨਹੀਂ ਹੈ, ਜਿਸ ਕਾਰਨ ਇੱਥੇ ਕੋਈ ਵੀ ਹਾਦਸਾ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਹੁਣ ਵੀ ਲੋਕ ਜਿਹੜੇ ਨੇ ਆਪਸ ਵਿੱਚ ਟਰੈਫਿਕ ਜਿਹੜੀ ਹੈ ਆਪਸ ਵਿੱਚ ਟਕਰਾ ਰਹੀ ਹੈ, ਵਾਹਨ ਆਪਸ ਵਿੱਚ ਟਕਰਾਉਂਦੇ ਨੇ ਔਰ ਇਸ ਕਰਕੇ ਇੱਥੋਂ ਲੜਾਈ ਝਗੜੇ ਵੀ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਸੋ ਜ਼ਿਲ੍ਹਾ ਸੰਬੰਧਿਤ ਜਿਹੜਾ ਵਿਭਾਗ ਹੈ ਉਹਨੂੰ ਔਰ ਟਰੈਫਿਕ ਪੁਲਿਸ ਕਰਮਚਾਰੀਆਂ ਨੂੰ ਚਾਹੀਦਾ ਕਿ ਆਪਣੀ ਡਿਊਟੀ ਕਰਨ, ਇੱਥੋਂ ਦੇ ਟਰੈਫਿਕ ਸਿਗਨਲ ਨੇ ਉਹਨਾਂ ਨੂੰ ਠੀਕ ਕਰਵਾਉਣ, ਔਰ ਜਾਂ ਫਿਰ ਜੇ ਟਰੈਫਿਕ ਸਿਗਨਲ ਜਿੰਨਾ ਦੇਰ ਤੱਕ ਨਹੀਂ ਠੀਕ ਹੁੰਦੇ, ਉਦੋਂ ਤੱਕ ਇੱਥੇ ਪੁਲਿਸ ਕਰਮਚਾਰੀ ਤਾਇਨਾਤੀ ਕਰਨੀ ਚਾਹੀਦੀ ਹੈ ਤਾਂ ਜੋ ਉਹ ਟਰੈਫਿਕ ਨੂੰ ਕੰਟਰੋਲ ਕਰ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।